ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਿਨ ਐਤਵਾਰ, ਤਾਰੀਖ 10 ਤਰੀਕ ਹੈਗੀ, 10 ਮਾਰਚ ਹੈਗਾ, ਅੱਜ ਐਤਵਾਰ ਦਾ ਦਿਨ ਹੈ। ਤੇ ਗੁਰੂ ਨੇ ਕਿਰਪਾ ਕੀਤੀ ਹੈ ਵੀ ਅੱਜ ਅਸੀਂ gurdwara mumtaj garh, ਜਿਹੜਾ ਕਿ ਬੀਬੀ ਮੁਮਤਾਜ਼ ਦੇ ਨਾਂ ਨਾਲ ਸੰਬੰਧਿਤ ਹੈ ਤੇ ਉਸ ਨੂੰ ਸਮਰਪਿਤ ਹੈ, ਅੱਜ ਉਸ ਦੇ ਅਸੀਂ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਜਿਹੜੇ ਹੈਗੇ ਦਰਸ਼ਨ ਕਰਾਵਾਂਗੇ, ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਹਾਂ, ਪਰ ਸੜਕ ਤੇ ਆ ਲਾਈਟ ਵੀ ਲਾਈ ਹੋਈ ਆ ਇੱਥੇ ਤਾਂ, ਲਾਈਟਾਂ ਵੀ ਲੱਗੀਆਂ ਵੀਆਂ। ਹਾਂ, ਦੇਖੋ ਨਾ ਲਾਈਟਾਂ ਲੱਗੀਆਂ।
ਅਸੀਂ ਜਾ ਰਹੇ ਹਾਂ, ਰਸਤੇ ਦੇ ਵਿੱਚ ਹੀ ਹਾਂ। ਜਾਣ ਲਈ ਰਸਤੇ ਦੇ ਵਿੱਚ ਜਿਹੜਾ ਹੈਗਾ ਕਿਸਾਨ ਭਵਨ ਵਾਲੇ ਚੌਂਕ ਤੋਂ ਅਸੀਂ ਜਿਹੜਾ ਸਿੱਧਾ ਰਸਤਾ ਜਾਂਦਾ ਹੈਗਾ ਉੱਥੋਂ ਜਾਂਦੇ ਹਾਂ। ਮਾਜਰੀ ਰਸਤੇ 'ਚ ਆਉਂਦਾ ਹੈਗਾ, ਪੁਰਖਾਲੀ ਬਿੰਦਰਖ ਪਿੰਡ ਆਉਂਦੇ ਨੇ, ਉਸ ਤੋਂ ਬਾਅਦ ਜਿਹੜਾ ਹੈਗਾ ਗੁਰੂ ਘਰ ਆ ਜਾਂਦਾ ਹੈਗਾ।
ਉਹਦੇ ਵਰਗਾ ਲੱਗਦਾ ਮੈਨੂੰ।
ਤੇ ਆ ਅਸੀਂ ਪਹੁੰਚ ਗਏ ਹੈਗੇ
ਵਾਹਿਗੁਰੂ ਜੀ।
gurdwara mumtaj garh, ਜਿਹੜਾ ਕਿ ਪੁਖਰਾਲੀ ਪਿੰਡ ਤੋਂ ਜਸਟ ਬਾਅਦ ਆਉਂਦਾ ਹੈ, 3-4 ਕਿਲੋਮੀਟਰ ਬਾਅਦ ਕੁਰਾਲੀ ਦਾ ਏਰੀਆ ਪੈਂਦਾ ਹੈਗਾ ਇਹ।
ਇੱਧਰ ਨੂੰ ਹੀ ਜਾਣਾ ਬੇਟੇ, ਮੈਨੂੰ ਲੱਗਦਾ ਆਹੀ ਰਸਤਾ ਗੱਡੀਆਂ ਨੂੰ।
ਹੁਣ ਅਸੀਂ ਇੱਥੇ ਪਾਰਕ ਕਰਾਂਗੇ ਗੱਡੀ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਅੰਦਰ ਗੁਰਦੁਆਰੇ ਦੇ। ਗੁਰਦੁਆਰਾ ਪਹਾੜਾਂ ਦੇ ਵਿੱਚ ਸੁਸ਼ੋਭਿਤ ਹੈ। ਅਸੀਂ ਆਏ ਹੈਗੇ ਆ, ਗੱਡੀ ਖੜ੍ਹੀ ਹੈ ਪਾਰਕਿੰਗ 'ਚ ਤੇ ਇੱਧਰ ਬਾਬਾ ਜੀ ਬੈਠੇ ਨੇ ਤੇ ਇੱਧਰ ਗੁਰੂ ਘਰ ਹੈਗਾ ਸੁਸ਼ੋਭਿਤ ਪਹਾੜਾਂ ਦੇ ਵਿੱਚ, ਸਾਹਮਣੇ ਗੁਰੂ ਦਾ ਲੰਗਰ ਹੈਗਾ ਤੇ ਇੱਧਰ ਜਿਹੜਾ ਹੈਗਾ ਪਹਾੜੀ ਏਰੀਆ ਸਾਰਾ ਇਹ। ਅੰਦਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉੱਪਰ ਚੱਲ ਕੇ। ਇੱਧਰ ਇਹ ਗੱਡੀ ਪਾਰਕਿੰਗ, ਇੱਧਰੋਂ ਰਸਤਾ ਤੇ ਇੱਧਰ ਲੰਗਰ ਹਾਲ ਤੇ ਉੱਪਰ ਜਾਣ ਲਈ ਰਸਤਾ ਬਣਿਆ। ਇੱਥੇ ਅਸੀਂ ਜੋੜੇ ਵਗੈਰਾ ਇੱਥੇ ਖੋਲ੍ਹ ਕੇ, ਇੱਥੇ ਬੈਠ ਕੇ, ਇੱਥੇ ਹੱਥ ਧੋ ਕੇ ਉੱਪਰ ਹੁਣ ਅਸੀਂ ਚੱਲਾਂਗੇ, ਦਰਸ਼ਨ ਕਰਦੇ ਹਾਂ। ਇੱਥੋਂ ਰਸਤਾ ਹੈਗਾ ਉੱਪਰ ਜਾਣ ਦਾ, ਇੱਧਰੋਂ ਅਸੀਂ ਆਏ ਹੈਗੇ ਹਾਂ, ਇੱਧਰੋਂ ਆ ਰਹੇ ਹਾਂ ਅਸੀਂ ਤੇ ਇੱਧਰ ਉੱਪਰ ਜਾਣ ਲਈ ਜਿਹੜਾ ਰਸਤਾ ਹੈਗਾ।
ਨਹੀਂ, ਮੈਨੂੰ ਹੁਣ ਨਹੀਂ ਦਿੱਕਤ ਭੈਣ ਜੀ, ਉਹ ਉੱਦਾਂ ਦੀ ਦਿੱਕਤ ਨਹੀਂ ਹੈਗੀ। ਹਾਂ, ਇਹ ਜ਼ਿਆਦਾ ਵਧੀਆ। ਹੁਣ ਉਸ ਤਰ੍ਹਾਂ ਦਾ ਪੇਨ ਨਹੀਂ ਹੈਗਾ, ਨਹੀਂ ਤਾਂ ਮੇਰੇ ਤੇ ਚੜ੍ਹ ਹੀ ਨਹੀਂ।
ਇੱਧਰ ਸਾਰਾ ਪਹਾੜੀ ਏਰੀਆ, ਉੱਪਰ ਆ ਕੇ bibi mumtaz garh sahib ਸੁਸ਼ੋਭਿਤ ਹੈ, ਬਹੁਤ ਉੱਚੇ ਤੇ ਪਹਾੜੀ ਏਰੀਆ ਸਾਰਾ।
ਪਾਤੀ।
ਬੀਬੀ ਮੁਮਤਾਜ਼ ਗੜ੍ਹ
ਆਪਾਂ ਕਹਿੰਦੇ ਸੀ ਕਿੰਨਾ ਔਖਾ ਆਪਾਂ ਚੜੂ।
ਸਰਪ੍ਰਸਤ ਜਿਹੜੇ ਇੱਥੇ ਦੇ ਮੇਨ ਜਿਹੜੇ ਕਾਰ ਸੇਵਾ ਹੈਗੀ ਹੈ ਗੁਰਦੁਆਰਾ ਤਪਸਥਾਨ ਬੀਬੀ ਮੁਮਤਾਜ਼ ਗੜ੍ਹ ਦਾ, ਛਾਉਣੀ ਬੁੱਢਾ ਦਲ ਦੀ ਜਿਹੜੀ ਹੈਗੀ ਹੈ ਬਾਬਾ ਬਲਬੀਰ ਸਿੰਘ 96 ਕਰੋੜੀ, ਇਹਨਾਂ ਦੀ ਜਿਹੜੀ ਹੈਗੀ ਕਾਰ ਸੇਵਾ ਇਸ ਗੁਰੂ ਘਰ ਦੇ ਵਿੱਚ ਹੈਗੀ ਹੈ। ਨਿਹੰਗਾਂ ਦੇ ਸਪੁਰਦ ਹੈਗਾ ਇਹ ਗੁਰੂ ਘਰ। ਤੇ ਇੱਧਰ ਦੂਰ ਦੂਰ ਤੱਕ ਪਹਾੜੀ ਏਰੀਆ, ਦੂਰ ਦੂਰ ਤੱਕ ਪਹਾੜੀ ਏਰੀਆ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਉੱਪਰ ਮਹਾਰਾਜ ਦੇ ਉੱਪਰ ਕਰਦੇ ਹਾਂ ਚੱਲ ਕੇ ਦਰਸ਼ਨ। ਇਹ ਅੰਦਰ ਦਾ ਦਰਬਾਰ ਹੈਗਾ ਮਹਾਰਾਜ ਦਾ, ਪ੍ਰਕਾਸ਼ ਸਥਾਨ।
gurdwara mumtaj garh sahib, ਇਹ ਨਗਾਰਾ ਇੱਥੇ ਪਿਆ ਹੈਗਾ ਮਹਾਰਾਜ ਦਾ, ਇਹ ਨਗਾਰਾ ਹੈਗਾ, ਨਗਾਰਾ ਇੱਥੇ ਪ੍ਰਕਾਸ਼ ਮਹਾਰਾਜ ਦਾ। ਸੰਗਤ ਜੀ, ਅੱਜ ਅਸੀਂ ਆਏ ਹੋਏ ਹਾਂ ਇੱਥੇ gurdwara mumtaj garh, ਜਿਹੜਾ ਕਿ ਰੋਪੜ ਜ਼ਿਲ੍ਹੇ 'ਚ ਪੈਂਦਾ ਹੈਗਾ, ਚੰਡੀਗੜ੍ਹ ਤੋਂ 30-35 ਕਿਲੋਮੀਟਰ ਦੂਰ ਹੈ। ਜਿਹੜੀ ਕਿਸਾਨ ਭਵਨ ਵਾਲੀ ਰੋਡ ਹੈ ਜਾਂ ਟ੍ਰਿਬਿਊਨ ਚੌਂਕ ਵਾਲੀ ਰੋਡ ਹੈ, ਜਿਹੜੀ ਸਿੱਧੀ ਕਿਸਾਨ ਭਵਨ ਹੁੰਦੇ ਹੋਏ, ਧਨਾਸ ਹੁੰਦੇ ਹੋਏ, ਮਾਰਬਲ ਮਾਰਕੀਟ ਹੁੰਦੇ ਹੋਏ ਅੱਗੇ ਸਿੱਧਾ ਜਾ ਕੇ ਟੀ ਪੁਆਇੰਟ ਬਣਦਾ, ਜਿੱਥੇ ਬੱਦੀ ਨੂੰ ਰਸਤਾ ਮੁੜਦਾ ਖੱਬੇ ਹੱਥ। ਉੱਥੋਂ ਅਸੀਂ ਸੱਜੇ ਹੱਥ ਮੁੜਦੇ ਹਾਂ ਤਾਂ ਫਿਰ ਮਾਜਰੀ ਵੱਲ ਨੂੰ ਜਾਂਦੇ ਹਾਂ, ਕੁਰਾਲੀ ਵੱਲ ਨੂੰ। ਰਸਤੇ 'ਚ ਮਾਜਰੀ ਆਉਂਦਾ, ਮਾਜਰੀ ਤੋਂ ਅਸੀਂ ਫਿਰ ਖਿਜਰਾਬਾਦ ਵਾਲੀ ਸਾਈਡ ਨੂੰ ਮੁੜਦੇ ਹਾਂ ਅਤੇ ਉਸ ਤੋਂ ਬਾਅਦ ਬਿੰਦਰਖ ਪਿੰਡ ਪੁਖਰਾਲੀ ਹੁੰਦੇ ਹੋਏ ਫਿਰ ਗੁਰਦੁਆਰਾ ਜਿਹੜਾ ਹੈਗਾ ਇੱਥੇ ਸੁਸ਼ੋਭਿਤ ਹੈ, gurdwara mumtaj garh, ਜਿਹੜਾ ਕਿ ਬੀਬੀ ਮੁਮਤਾਜ਼ ਦੀ ਯਾਦ ਵਿੱਚ ਸਮਰਪਿਤ ਹੈ। ਜਿਹੜੀ ਬੀਬੀ ਮੁਮਤਾਜ਼ ਸੀ, ਇਹਦਾ ਜੀਵਨ ਜਿਹੜਾ ਸੀਗਾ ਬੜਾ ਸਾਦਗੀ ਵਾਲਾ ਸੀਗਾ। ਇਹ ਜਿਹਦਾ ਜੀਵਨ ਸੀ ਇਹਦਾ, ਇਹ ਜਿਹੜੀ ਬੀਬੀ ਸੀਗੀ ਨਿਹੰਗ ਕੋਟਲਾ, ਜਿਹੜਾ ਕਿ ਰੋਪੜ 'ਚ ਪਿੰਡ ਹੈ ਕੋਟਲਾ ਨਿਹੰਗ, ਅਤੇ ਨਿਹੰਗ ਖਾਨ, ਕੋਟਲਾ ਨਿਹੰਗ ਖਾਨ ਦੀ ਇਹ ਪੁੱਤਰੀ ਸੀ। ਇਹਦਾ ਇੱਕ ਭਾਈ ਵੀ ਸੀਗਾ ਅਤੇ ਇਹਦਾ ਜਿਹੜਾ ਰਿਸ਼ਤਾ ਸੀਗਾ ਬਹੁਤ ਪਹਿਲਾਂ ਛੋਟੀ ਉਮਰ ਦੇ ਵਿੱਚ ਬਸੀ ਪਠਾਣਾ ਦਾ ਇੱਕ ਆਰਿਫ ਖਾਨ ਕਰਕੇ ਸੀਗਾ ਕੋਈ, ਮੈਨੂੰ ਨਾਂ ਹਾਲੇ ਚੰਗੀ ਤਰ੍ਹਾਂ ਧਿਆਨ ਨਹੀਂ ਹੈਗਾ ਇੰਨਾ ਵੀ ਨਾਂ ਕੀ ਸੀ, ਪਰ ਇੰਨਾ ਪਤਾ ਵੀ ਉਹਦਾ ਰਿਸ਼ਤਾ ਜਿਹੜਾ ਸੀਗਾ ਛੋਟੀ ਉਮਰੇ ਹੋ ਚੁੱਕਾ ਸੀਗਾ।
ਇੱਧਰ ਨੂੰ
ਅਤੇ ਇਹਦੀ ਜ਼ਿੰਦਗੀ 'ਚ ਇੱਕ ਇੱਦਾਂ ਦਾ ਮੋੜ ਆਇਆ ਵੀ ਜਿੱਥੋਂ ਬੀਬੀ ਮੁਮਤਾਜ਼ ਦਾ ਜਿਹੜਾ ਜੀਵਨ ਹੈ ਚੇਂਜ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਾਂ ਦੀ ਪੁਰੀ ਆਨੰਦਗੜ੍ਹ ਕਿਲ੍ਹੇ ਨੂੰ ਛੱਡਿਆ, ਅਨੰਦਪੁਰ ਸਾਹਿਬ ਨੂੰ ਛੱਡਿਆ, ਅਤੇ ਮੁਗਲ, ਪਠਾਣ ਅਤੇ ਪਹਾੜੀ ਰਾਜੇ ਨੇ ਜਿਹੜੇ ਕਸਮਾਂ ਖਾਧੀਆਂ ਸੀ, ਜਿਹੜੀਆਂ ਕਸਮਾਂ ਖਾਧੀਆਂ ਸਨ, ਉਹਨਾਂ ਨੂੰ ਤੋੜ ਕੇ ਗੁਰੂ ਸਾਹਿਬ 'ਤੇ ਪਿੱਛੋਂ ਹਮਲਾ ਕਰਤਾ। ਉਸ ਦੌਰਾਨ ਫਿਰ ਕਈ ਸਿੰਘ ਜਿਹੜੇ ਸੀਗੇ ਜ਼ਖਮੀ ਹੋ ਗਏ। ਉਹਨਾਂ 'ਚ ਇੱਕ ਸਿੰਘ ਸੀਗਾ ਬਚਿੱਤਰ ਸਿੰਘ, ਜਿਹੜਾ ਕਿ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕਾ ਸੀਗਾ। ਗੁਰੂ ਸਾਹਿਬ ਨੂੰ ਨਾਲ ਲਿਜਾ ਰਹੇ ਸੀ ਅਤੇ ਲਿਜਾਣਾ ਔਖਾ ਹੋ ਗਿਆ ਕਿਉਂਕਿ ਲਹੂ ਲੁਹਾਨ ਸੀਗਾ ਭਾਈ ਬਚਿੱਤਰ ਸਿੰਘ। ਅਤੇ ਜਦੋਂ ਰੋਪੜ ਵਿਖੇ ਆਏ ਤਾਂ ਉਹਨਾਂ ਨੇ ਇੱਕ ਘਰ ਦੇ ਵਿੱਚ ਸ਼ਰਨ ਲਈ। ਉਸ ਘਰ ਸੀਗਾ ਨਿਹੰਗ ਕੋਟਲਾ, ਕੋਟਲਾ ਪਿੰਡ ਦੇ ਵਿੱਚ ਨਿਹੰਗ ਖਾਨ ਦਾ, ਉਹਨਾਂ ਦੇ ਘਰ ਹੀ ਬੀਬੀ ਮੁਮਤਾਜ਼ ਸੀਗੀ।
ਉੱਥੇ ਸ਼ਰਨ ਲਈ। ਜਦੋਂ ਦੇਖਿਆ ਵੀ ਭਾਈ ਬਚਿੱਤਰ ਸਿੰਘ ਦੀ ਹਾਲਤ ਠੀਕ ਨਹੀਂ ਹੈਗਾ, ਤਾਂ ਗੁਰੂ ਸਾਹਿਬ ਫਿਰ ਉਹਨਾਂ ਨੂੰ ਉੱਥੇ ਹੀ ਛੱਡ ਕੇ ਗੁਰੂ ਸਾਹਿਬ ਫਿਰ ਅੱਗੇ ਨਿਕਲੇ ਨੇ। ਸਿੰਘ ਜਥਾ ਜਿਹੜਾ ਸੀ ਅੱਗੇ ਫਿਰ ਵਧਿਆ ਹੈਗਾ। ਉਹਨਾਂ ਦੀ ਹਾਲਤ ਖਰਾਬ ਸੀ, ਉਹ ਨਹੀਂ ਸੀ ਜਾ ਸਕਦੇ, ਤੇ ਉਹਨਾਂ ਨੇ ਮਨਾ ਵੀ ਕਰਤਾ ਵੀ ਨਹੀਂ ਜਾ ਪਾਵਾਂਗਾ, ਤੁਸੀਂ ਲੰਘ ਜਾਓ ਅੱਗੇ, ਵੀ ਤੁਸੀਂ ਚਲੇ ਜਾਓ। ਉਦੋਂ ਫਿਰ ਜਿਹੜੇ ਮੁਗਲ ਪਠਾਣਾਂ ਦੀ ਸੈਨਾ ਸੀਗੀ ਪਹਾੜੀ ਰਾਜਿਆਂ ਦੀ, ਉਹ ਪਿੱਛਾ ਕਰ ਰਹੀ ਸੀਗੀ। ਪਿੱਛਾ ਪਿੱਛਾ ਕਰਦੇ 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 ਉਹਨਾਂ ਦੇ ਘਰ ਵੀ ਆ ਗਏ ਵੀ ਇੱਥੇ ਕੋਈ ਲੁਕਿਆ ਹੈਗਾ, ਇੱਥੇ ਜਿਹੜੇ ਸਿੰਘ ਇੱਥੇ ਲੁਕੇ ਹੈ। ਤਾਂ ਨਿਹੰਗ ਕੋਟਲਾ ਖਾਂ ਨੇ ਕਿਹਾ ਬਈ ਇੱਥੇ ਕੋਈ ਨਹੀਂ ਹੈਗਾ, ਤੁਸੀਂ ਤਲਾਸ਼ੀ ਲੈ ਸਕਦੇ ਹੋ। ਤੇ ਉਹਨਾਂ ਨੇ ਤਲਾਸ਼ੀ ਵੀ ਲਈ। ਭਾਈ ਬਚਿੱਤਰ ਸਿੰਘ ਤੇ ਬੀਬੀ ਮੁਮਤਾਜ਼ ਇੱਕ ਕਮਰੇ 'ਚ ਸਨ ਤੇ ਉਹ ਇੱਕ ਕਮਰਾ ਰਹਿ ਗਿਆ ਸੀ ਤਲਾਸ਼ੀ ਲੈਣ ਦਾ, ਤੇ ਮੁਗਲ ਲੈਣਾ ਚਾਹੁੰਦੇ ਸੀ। ਤਾਂ ਉਹਨਾਂ ਨੇ ਕਿਹਾ ਵੀ ਇਸ ਕਮਰੇ ਦੇ ਵਿੱਚ ਮੇਰੇ ਬੇਟੀ ਤੇ ਦਮਾਦ ਨੇ ਤੇ ਤੁਹਾਨੂੰ ਅੰਦਰ ਨਹੀਂ ਜਾਣ ਦਿਆਂਗਾ ਤੇ ਤੁਸੀਂ ਇਸ ਕਮਰੇ ਦੀ ਤਲਾਸ਼ੀ ਨਹੀਂ ਲੈ ਸਕਦੇ। ਤੇ ਉਹਨਾਂ ਨੇ ਨਹੀਂ ਵੀ ਲਿੱਤੀ, ਕਿਉਂਕਿ ਮੁਸਲਮਾਨਾਂ ਦੇ ਅੰਦਰ ਇਹ ਬੜਾ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ, ਰਿਸਪੈਕਟ ਵਾਲਾ, ਤੇ ਉਹਨਾਂ ਨੇ ਨਹੀਂ ਲਿੱਤੀ। ਤੇ ਬਾਕੀ ਕਮਰੇ ਦੀ ਤਲਾਸ਼ੀ ਬਾਕੀਆਂ ਲਿੱਤੀ ਉਹਨਾਂ ਨੇ, ਉਹ ਚਲੇ ਗਏ ਸਾਰੇ ਉੱਥੋਂ। ਜਿਹੜੀ ਇਹ ਗੱਲ ਸੀਗੀ ਬੀਬੀ ਮੁਮਤਾਜ਼ ਨੇ ਅੰਦਰ ਸੁਣ ਲਈ ਕਿ ਬਾਹਰ ਪਿਤਾ ਜੀ ਨੇ ਇਹ ਕਿਹਾ ਹੈ ਕਿ ਅੰਦਰ ਬੇਟੀ ਤੇ ਦਮਾਦ ਨੇ, ਜਿਹੜੀ ਕਿ ਅੰਦਰ ਬੀਬੀ ਮੁਮਤਾਜ਼ ਭਾਈ ਬਚਿੱਤਰ ਸਿੰਘ ਦੀ ਸੇਵਾ 'ਚ ਲੱਗੇ ਹੋਏ ਸਨ, ਕਿਉਂਕਿ ਉਹ ਬਹੁਤ ਬਹੁਤ ਬੁਰੀ ਤਰ੍ਹਾਂ ਜ਼ਖਮੀ ਸਨ। ਇਹ ਗੱਲ ਉਹਨਾਂ ਨੇ ਸੁਣ ਲਈ ਸੀਗੀ। ਹਾਲਾਂਕਿ ਭਾਈ ਬਚਿੱਤਰ ਸਿੰਘ ਅਗਲੇ ਦਿਨ ਹੀ ਜਿਹੜੇ ਹੈਗੇ ਉਹ ਪੂਰੇ ਹੋ ਗਏ ਸੀਗੇ। ਤੇ ਸਮਾਂ ਬੀਤ ਗਿਆ, ਕੁਝ ਸਮਾਂ ਬੀਤ ਗਿਆ। ਤੇ ਫਿਰ ਜਦੋਂ ਇਹਨਾਂ ਦਾ ਰਿਸ਼ਤਾ ਹੋਇਆ ਸੀ ਬਚਪਨ 'ਚ, ਉਹਦੀ ਗੱਲ ਚੱਲੀ ਵਿਆਹ ਦੀ, ਤਾਂ ਬੀਬੀ ਮੁਮਤਾਜ਼ ਨੇ ਕਿਹਾ, ਪਿਤਾ ਜੀ ਜਦੋਂ ਤੁਸੀਂ ਰਿਸ਼ਤਾ ਕੀਤਾ ਸੀਗਾ ਮੈਂ ਤੁਹਾਡਾ ਪ੍ਰਵਾਨ ਕਰ ਲਿਆ ਸੀਗਾ, ਤੇ ਉਦੋਂ ਦੱਸਿਆ ਕਿ ਵੀ ਇਹ ਜਿਹੜਾ ਜਿਹਦੇ ਨਾਲ ਰਿਸ਼ਤਾ ਹੋ ਰਿਹਾ ਉਹ ਇੱਕ ਚੰਗਾ ਬੰਦਾ ਨਹੀਂ ਹੈ, ਤੇ ਮੈਂ ਉਹਦੇ ਨਾਲ ਜਿਹੜਾ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ, ਪਰ ਫਿਰ ਵੀ ਮੈਂ ਤੁਹਾਡੀ ਇੱਜ਼ਤ ਕਰਕੇ ਜਿਹੜਾ ਹੈਗਾ ਤੁਹਾਡੀ ਜ਼ੁਬਾਨ ਕਰਕੇ ਮੈਂ ਜਿਹੜਾ ਉਹ ਰਿਸ਼ਤਾ ਕਬੂਲ ਕਰ ਲਿਆ ਸੀਗਾ। ਪਰ ਹੁਣ ਤੁਸੀਂ ਮੈਨੂੰ ਇਹ ਕਹਿ ਹੀ ਦਿੱਤਾ ਹੈਗਾ ਕਿ ਅੰਦਰ ਮੇਰਾ ਦਮਾਦ ਤੇ ਬੇਟੀ ਨੇ, ਤੇ ਹੁਣ ਪਿਤਾ ਜੀ ਮੈਨੂੰ ਜਿਹੜਾ ਮੇਰਾ ਜੀਵਨ ਹੈ ਜਿਹੜਾ ਮੇਰਾ ਪਤੀ ਉਹੀ ਹੈਗਾ, ਤੇ ਮੈਨੂੰ ਜਿਹੜਾ ਉਹਨਾਂ ਦੇ ਸਹਾਰੇ ਹੀ ਜੀਣ ਦਿਓ। ਤੇ ਬੀਬੀ ਮੁਮਤਾਜ਼ ਜਿਹੜੇ ਸਨ ਬਹੁਤ ਘੱਟ ਬੋਲਦੇ ਸਨ ਤੇ ਭਜਨ ਬੰਦਗੀ ਵਾਲੇ ਸਨ, ਜੀਵਨ ਬੜਾ ਸਾਦਗੀ ਵਾਲਾ ਸੀ ਉਹਨਾਂ ਦਾ, ਬੜਾ ਜਿਹਨੂੰ ਆਪਾਂ ਕਹਿੰਦੇ ਸਚਿਆਰ ਸਿੱਖ। ਹਾਲਾਂਕਿ ਸਚਿਆਰ ਹੋਣਾ ਬੜਾ ਔਖਾ ਹੈ, ਸਚਿਆਰ ਸਿੱਖ ਦਾ ਜੀਵਨ ਬੜਾ ਉੱਚਾ ਹੁੰਦਾ। ਤਾਂ ਬੀਬੀ ਮੁਮਤਾਜ਼ ਦਾ ਵੀ ਜੀਵਨ ਇੱਦਾਂ ਹੀ ਦਾ ਸੀਗਾ। ਬੜੀ ਭਗਤੀ ਉਹਨਾਂ ਨੇ ਰੋਪੜ ਵਿਖੇ ਕੀਤੀ, ਕਿਉਂਕਿ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਜਿਹੜੇ ਨਿਸ਼ਾਨੀਆਂ ਦੇ ਵਜੋਂ ਹਥਿਆਰ ਭੇਟ ਕੀਤੇ ਸਨ, ਸ਼ਸਤਰ ਭੇਟ ਕੀਤੇ ਸਨ ਅਤੇ ਉਹਨਾਂ ਦੇ ਕੋਲ ਬਹਿੰਦੇ ਸਨ, ਬੜੀ ਭਗਤੀ ਕਰਿਆ ਕਰਦੇ ਸਨ। ਭਗਤੀ ਕਰਦੇ ਕਰਦੇ ਲੰਮਾ ਸਮਾਂ ਉੱਥੇ ਰਹੇ। ਉਸ ਤੋਂ ਬਾਅਦ ਉਹ ਇਹ ਅਗਿਆਤ ਸਥਾਨ ਜਿਹੜਾ ਕਿ ਪਹਾੜਾਂ ਦੇ ਵਿੱਚ ਹੈਗਾ, ਹਿਮਾਚਲ ਦੇ ਨੇੜੇ ਨਜ਼ਦੀਕ ਹੀ ਪੈਂਦਾ ਹੈਗਾ, ਇਹ ਪਹਾੜੀ ਸ਼ੰਕਲਾ ਦੇ ਵਿੱਚ ਆ ਕੇ ਇੱਥੇ ਇੱਕ ਕਿਲ੍ਹਾ ਨੁਮਾ ਬਣਾ ਕੇ ਉਹਨਾਂ ਦੇ ਨਾਲ ਕੁਛ ਸੇਵਾਦਾਰ ਛੱਡਤੇ ਅਤੇ ਉਹ ਇੱਥੇ ਹੀ ਆ ਕੇ ਫਿਰ ਭਜਨ ਬੰਦਗੀ ਕਰਦੇ। 100 ਸਾਲ ਉੱਧਰ ਰਹੇ ਨੇ, ਬਾਕੀ ਜੀਵਨ ਇੱਧਰ ਬਤੀਤ ਕੀਤਾ ਉਹਨਾਂ ਨੇ। ਅਤੇ ਉਹਨਾਂ ਦਾ ਕੁੱਲ ਮਿਲਾ ਕੇ 135-36 ਸਾਲ ਦਾ ਜਿਹੜਾ ਜੀਵਨ ਸੀ, ਬੜਾ ਸਾਦਗੀ ਵਾਲਾ ਸੀ। ਬੜੀ ਤਪ ਬੰਦਗੀ ਉਹਨਾਂ ਨੇ ਕੀਤੀ, ਬੜੀ ਭਜਨ ਬੰਦਗੀ ਕੀਤੀ, ਬੜਾ ਸਬਰ ਸੰਤੋਖ ਵਾਲਾ ਜੀਵਨ ਉਹਨਾਂ ਨੇ ਜੀਆ ਹੈਗਾ। ਇਹ ਜਿਹੜੀ ਬੀਬੀ ਮੁਮਤਾਜ਼ ਸੀਗੀ, ਜਿਹੜੀ ਇੱਕ ਮੁਸਲਮਾਨ ਘਰ 'ਚ ਪੈਦਾ ਹੋਈ ਅਤੇ ਬੜਾ ਸੰਤੋਖ ਵਾਲਾ ਜੀਵਨ ਜਿਹੜਾ ਗੁਰਸਿੱਖੀ ਜੀਵਨ ਉਹਨਾਂ ਨੇ ਬਤੀਤ ਕੀਤਾ। ਇਹ ਇੱਥੇ ਦਾ ਇਤਿਹਾਸ ਹੈ ਅਤੇ ਉਹਨਾਂ ਦੀ ਯਾਦ ਵਿੱਚ ਹੀ ਇੱਥੇ ਜਿਹੜਾ ਹੈਗਾ mumtaz garh ਗੁਰਦੁਆਰਾ ਸੁਸ਼ੋਭਿਤ ਹੈ। ਇੱਥੇ ਹੀ ਬੀਬੀ ਜੀ ਤਪ ਕਰਿਆ ਕਰਦੇ ਸਨ, ਆਖਰੀ ਸਮੇਂ ਇੱਥੇ ਹੀ ਬਤੀਤ ਕੀਤਾ ਉਹਨਾਂ ਨੇ। ਅਤੇ ਪਹਾੜੀ ਸ਼ੰਖਲਾ ਵਿੱਚ ਗੁਰਦੁਆਰਾ ਜਿਹੜਾ ਬਣਿਆ ਹੋਇਆ ਹੈ, ਜਿਹੜਾ ਕਿ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ, ਜਿਹੜਾ ਕਿ ਚੰਡੀਗੜ੍ਹ ਤੋਂ ਬਹੁਤਾ ਦੂਰ ਨਹੀਂ ਹੈਗਾ, ਨੇੜੇ ਹੀ ਹੈਗਾ, 30-35 ਕਿਲੋਮੀਟਰ ਜਸਟ ਬਣਦਾ, ਸਾਨੂੰ ਰਸਤਾ ਦੱਸ ਵੀ ਦਿੱਤਾ ਹੈਗਾ। ਅਤੇ ਜੇ ਅਸੀਂ ਰੋਪੜ ਵਾਲੀ ਸਾਈਡ ਤੋਂ ਆਉਂਦੇ ਹਾਂ ਤਾਂ ਕੁਰਾਲੀ ਵਾਲੀ ਰੋਡ ਹੈ ਜਿਹੜੀ, ਉੱਥੋਂ ਆਉਣਾ ਪੈਂਦਾ, ਅਤੇ ਉੱਥੋਂ ਵੀ ਕੋਈ ਬਹੁਤੀ ਦੂਰ ਨਹੀਂ, 12-15 ਕਿਲੋਮੀਟਰ ਦਾ ਰਸਤਾ ਜਸਟ, ਅਤੇ ਤੁਸੀਂ ਇੱਥੇ ਪਹੁੰਚ ਸਕਦੇ ਹੋ, ਕਦੇ ਵੀ ਦਰਸ਼ਨ ਆ ਕੇ ਇੱਥੇ ਕਰ ਸਕਦੇ ਹੋ। ਇੱਥੇ ਜਿਹੜੀ ਕਾਰ ਸੇਵਾ ਹੈਗੀ ਹੈ ਬਾਬਾ ਬੁੱਢਾ ਦਲ ਵੱਲੋਂ ਕੀਤੀ ਜਾ ਰਹੀ ਹੈ। ਬਾਬਾ ਬੁੱਢਾ ਦਲ 96 ਕਰੋੜੀ ਸੰਤ ਬਾਬਾ ਬਲਬੀਰ ਸਿੰਘ ਜੀ, ਉਹਨਾਂ ਦੀ ਇੱਥੇ ਸੇਵਾ ਹੈਗੀ ਹੈ। ਗੁਰੂ ਦਾ ਲੰਗਰ ਇੱਥੇ ਹੈਗਾ ਅਤੇ ਆਓ ਕਦੇ ਵੀ ਦਰਸ਼ਨ ਕਰੋ ਗੁਰੂ ਘਰ ਦੇ। ਤਾਂ ਜਿਹੜਾ ਹੈਗਾ ਸਿਦਕਵਾਨ ਸਿੱਖਾਂ ਦੇ ਦਰਸ਼ਨ ਕਰਨ ਨਾਲ ਸਾਡਾ ਜੀਵਨ ਜਿਹੜਾ ਹੈਗਾ ਉਹ ਵੀ ਸਿਦਕਵਾਨ ਬਣੇ, ਅਸੀਂ ਇਹੀ ਉਮੀਦ ਕਰਦੇ ਹਾਂ। ਇਸੀ ਕਰਕੇ ਅਸੀਂ ਇਹਨਾਂ ਗੁਰੂ ਘਰਾਂ ਦੇ ਦਰਸ਼ਨ ਜਿਹੜੇ ਹੈਗੇ ਕਰਦੇ ਰਹਿੰਦੇ ਹਾਂ, ਤੁਹਾਨੂੰ ਵੀ ਕਰਾਏ ਹੈ। ਅਤੇ ਬੀਬੀ ਮੁਮਤਾਜ਼ ਦਾ ਜਿਹੜਾ ਜੀਵਨ ਸੀ ਬੜਾ ਸਾਦਗੀ ਵਾਲਾ ਸੀਗਾ, ਬੜੀ ਭਜਨ ਬੰਦਗੀ ਉਹਨਾਂ ਨੇ ਕੀਤੀ ਹੈ। ਇਹੀ ਉਹਨਾਂ ਦਾ ਤਪ ਸਥਾਨ ਸੀਗਾ, ਜਿਹਨੂੰ ਅਸੀਂ ਅੱਜ gurdwara mumtaj garh ਦੇ ਨਾਂ ਦੇ ਨਾਲ ਜਾਣਦੇ ਹਾਂ। ਧੰਨਵਾਦ। ਇੱਧਰੋਂ ਆ ਕੇ ਆਏ ਸੀਗੇ, ਉੱਪਰ ਦਰਬਾਰ ਜਾਣ ਲਈ ਰਸਤਾ ਸੀਗਾ ਅਤੇ ਨਾਲ ਹੀ ਇੱਧਰ ਜਿਹੜਾ ਫਿਰ ਗੁਰੂ ਘਰ ਹੈਗਾ, ਲੰਗਰ ਹੈਗਾ। ਆਪਾਂ ਲੰਗਰ ਤੋਂ ਦਰਸ਼ਨ ਕਰਾਉਂਦੇ ਅਤੇ ਭਾਂਡੇ ਧੋਏ ਜਾਂਦੇ ਬਾਹਰ, ਅਤੇ ਲੰਗਰ ਇਹ ਹੈਗਾ, ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ ਜਿਹੜਾ ਛਕਾਂਗੇ ਨਾਲੇ, ਅਤੇ ਅੱਜ ਕੁਛ ਸਮਾਨ ਬਣਾਵਾਂਗੇ ਅੱਜ। ਇਹ ਲੰਗਰ ਦਾ ਏਰੀਆ ਹੈਗਾ, ਅੰਦਰ ਗੁਰੂ ਘਰ ਦੀ ਕਿਚਨ ਹੈਗੀ ਹੈ, ਅੰਦਰ ਗੁਰੂ ਘਰ ਦੀ ਕਿਚਨ ਹੈਗੀ ਹੈ।
ਮਹਾਰਾਜ ਸੁੱਖ ਰੱਖਣ ਸੱਚੇ ਪਾਤਸ਼ਾਹ, ਗੁਰੂ ਘਰ ਇਸ ਦੇ ਬਖਸ਼ਣ। ਇੱਥੇ ਨੂੰ ਵੀ ਭੈਣ ਜੀ ਉਹ ਪੌੜੀਆਂ ਬਣਾਈਆਂ ਨੇ ਉਹਨਾਂ ਨੂੰ ਉੱਪਰ ਜਾਣ ਲਈ।
ਹੁਣ ਆਪਾਂ ਥੱਲੇ ਨੂੰ ਉਤਰਾਂਗੇ।
ਪੌੜੀ ਬਣਾਈ ਹੋਈ।
ਗੇਟ ਵੀ ਲਾਇਆ।
ਉਹ ਖਰਗੋਸ਼ ਰੱਖੇ ਵੇ।
ਹਾਂ, ਦੇਖ ਲਿਆ ਅਸਾਂ, ਫੋਟੋ ਖਿੱਚ ਲਈ ਆਈ ਆ।
ਓਹੋ, ਵੀਡੀਓ ਬਣਾਉਣੀ ਰਹਿ ਗਈ।
ਹਾਂ, ਤੂੰ ਬਾਬਿਆਂ ਨਾਲੇ ਟਾਈਮ ਪਾਸ ਕਰੀ ਗਿਆ।
ਨਹੀਂ, ਬਾਬਿਆਂ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਸਾਨੂੰ ਅੱਜ।
ਹਾਂ, ਉਹ ਤਾਂ ਦੱਸਣ ਹੀ ਆਈ ਆ, ਏਰੀਆ ਉਹਨਾਂ ਦਾ, ਬਾਬਿਆਂ ਦਾ।
ਲੋ ਜੀ, ਅਸੀਂ ਆ ਗਏ ਥੱਲੇ, ਪਹਾੜ ਉਤਰ ਕੇ ਥੱਲੇ।
ਇਸ ਚੜਾਈ ਦਾ ਤਾਂ ਪਤਾ ਵੀ ਨਹੀਂ ਲੱਗਿਆ ਹੈਗਾ ਨਾ।
ਚੜਾਈ ਦਾ ਨਹੀਂ ਪਤਾ, ਉਤਰਾਈ ਦਾ ਪਤਾ ਲੱਗ ਰਿਹਾ ਹੈ।
ਇਸ ਤਰ੍ਹਾਂ ਪਤਾ ਨਹੀਂ ਚੱਲਿਆ ਤੁਹਾਨੂੰ। ਹੁਣ ਉਤਰਾਈ ਤੇ ਪਤਾ ਲੱਗ ਰਿਹਾ ਵੀ ਕਾਫੀ ਉੱਚੀ ਆਏ ਅਸੀਂ।
ਅਸੀਂ ਉਤਰ ਰਹੇ ਹਾਂ ਅਸੀਂ। ਹਾਂਜੀ।
ਪਰ ਇਹਨਾਂ।